2024 ਦੀਆਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੱਖ-ਵੱਖ ਤਰ੍ਹਾਂ ਦੇ ਅਨੁਮਾਨ, ਸਰਵੇਖਣ ਦਾ ਦੌਰ ਜਾਰੀ ਹੈ। ਅੱਜ ਇਸ ਖਬਰ ਪੜਤਾਲ ਦੇ ਖਾਸ ਐਪੀਸੋਡ ਦੇ ਵਿੱਚ ਅਸੀਂ ਗੱਲ ਇਹ ਕਰਾਂਗੇ ਕਿ navjot Singh sidhu ਦੇ ਭਾਰਤੀ ਜਨਤਾ ਪਾਰਟੀ ਛੱਡ ਜਾਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਕਿਵੇਂ ਇੱਕ ਵਾਰ ਮੁੜ ਕੇ punjab ਚੋਂ ਹੇਠਾਂ ਡਿੱਗਿਆ। ਹਾਲਾਂਕਿ ਜਦੋਂ navjot Singh sidhu Bharatiya Janata party ਦੇ ਵਿੱਚ ਆਏ, ਉਸ ਤੋਂ ਬਾਅਦ ਨਾ ਕੇਵਲ ਭਾਰਤੀ ਜਨਤਾ ਪਾਰਟੀ ਬਲਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਇਸ ਗੱਲ ਦਾ ਫਾਇਦਾ ਮਿਲਿਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਗੱਠਜੋੜ ਭਾਜਪਾ ਦੇ ਵਿੱਚ navjot Singh sidhu ਵਰਗਾ ਲੀਡਰ ਸੀ। ਮੈਨੂੰ ਉਹ ਦਿਨ ਬੜੀ ਚੰਗੀ ਤਰ੍ਹਾਂ ਯਾਦ ਹੈ ਜਦੋਂ ਪ੍ਰਕਾਸ਼ ਸਿੰਘ badal ਦੇ ਬੋਲਣ ਤੋਂ ਪਹਿਲਾਂ navjot Singh sidhu ਆਖਰੀ ਬੁਲਾਰੇ ਹੁੰਦੇ ਸੀ। navjot Singh sidhu ਦੇ ਭਾਸ਼ਣ ਤੋਂ ਬਾਅਦ ਪ੍ਰਕਾਸ਼ ਸਿੰਘ badal ਆਪਣਾ ਭਾਸ਼ਣ ਕਿਸੇ ਵੀ ਰੈਲੀ ਦੇ ਮੰਚ ਤੋਂ ਆਖਰੀ ਭਾਸ਼ਣ ਦੇ ਰੂਪ 'ਚ ਦਿੰਦੇ ਸੀ। ਮਤਲਬ ਕਿ ਉਸ ਵੇਲੇ ਜਦੋਂ ਪ੍ਰਕਾਸ਼ ਸਿੰਘ badal 2007 ਤੋਂ ਬਾਅਦ captain amrinder Singh ਨਾਲ ਜਦੋਂ ਵੱਡੀ ਸਿਆਸੀ ਲੜਾਈ ਲੜ ਰਹੇ ਸੀ, ਉਸ ਵੇਲੇ ਪ੍ਰਕਾਸ਼ ਸਿੰਘ badal ਦੇ ਨਾਲ-ਨਾਲ ਅਕਾਲੀ ਭਾਜਪਾ ਦੇ ਗੱਠਜੋੜ ਦੇ ਇੱਕ ਵੱਡੇ ਚਿਹਰੇ ਵਜੋਂ navjot Singh sidhu ਵੀ ਖੂਬ ਸਰਗਰਮ ਰਹਿੰਦੇ ਸੀ। ਔਰ ਜਦੋਂ ਅਸੀਂ ਅੰਕੜਿਆਂ ਨੂੰ ਦੇਖਦੇ ਹਾਂ, ਅੰਕੜੇ ਸਾਰੀ ਕਹਾਣੀ ਆਪ ਬਿਆਨ ਕਰ ਦਿੰਦੇ ਨੇ ਕਿ ਭਾਰਤੀ ਜਨਤਾ ਪਾਰਟੀ ਦਾ ਗੋਲਡਨ ਪੀਰੀਅਡ ਜਦੋਂ punjab 'ਚ ਰਿਹਾ ਹੁਣ ਤੱਕ ਦਾ, ਉਦੋਂ navjot Singh sidhu Bharatiya Janata party ਦੇ ਸਟਾਰ ਲੀਡਰ ਰਹੇ ਨੇ। ਔਰ navjot Singh sidhu ਦੇ ਭਾਰਤੀ ਜਨਤਾ ਪਾਰਟੀ ਛੱਡ ਜਾਣ ਤੋਂ ਬਾਅਦ punjab 'ਚ ਭਾਰਤੀ ਜਨਤਾ ਪਾਰਟੀ ਦੀ ਸਥਿਤੀ ਫਿਰ ਉਹੀ ਹੈ ਜਿਹੜੀ 2004 ਤੋਂ ਪਹਿਲਾਂ ਸੀ। ਸੋ 2004 'ਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਜੀ ਨੇ navjot Singh sidhu ਨੂੰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਔਰ ਅੰਮ੍ਰਿਤਸਰ ਤੋਂ ਉਮੀਦਵਾਰ ਬਣਾਇਆ। ਔਰ 2004 'ਚ navjot Singh sidhu ਨੇ ਜਦੋਂ ਭਾਰਤੀ ਜਨਤਾ ਪਾਰਟੀ 'ਚ ਆਏ ਤੇ ਭਾਰਤੀ ਜਨਤਾ ਪਾਰਟੀ ਨੇ 3 ਸੀਟਾਂ ਜਿੱਤੀਆਂ। 1999 'ਚ ਭਾਰਤੀ ਜਨਤਾ ਪਾਰਟੀ ਕੋਲੇ ਕੇਵਲ ਇੱਕ ਸੀਟ ਸੀ ਗੁਰਦਾਸਪੁਰ ਤੋਂ ਵਿਨੋਦ ਖੰਨੇ ਦੇ ਰੂਪ ਦੇ ਵਿੱਚ। ਔਰ ਜਦੋਂ navjot Singh sidhu Bharatiya Janata party 'ਚ ਆਏ ਤੇ 3 ਸੀਟਾਂ ਭਾਰਤੀ ਜਨਤਾ ਪਾਰਟੀ ਨੇ ਜਿੱਤੀਆਂ। ਗੁਰਦਾਸਪੁਰ ਤਾਂ ਜਿੱਤਿਆ ਹੀ ਜਿੱਤਿਆ, ਅੰਮ੍ਰਿਤਸਰ ਸਾਹਿਬ ਵੀ ਜਿੱਤਿਆ ਔਰ ਇੱਕ ਸੀਟ ਹੁਸ਼ਿਆਰਪੁਰ ਦੀ ਜਿੱਤੀ। ਸੋ 3 ਸੀਟਾਂ ਭਾਰਤੀ ਜਨਤਾ ਪਾਰਟੀ ਨੇ ਉਸ ਵੇਲੇ ਜਿੱਤੀਆਂ। ਔਰ ਉਸ ਤੋਂ ਬਾਅਦ ਅਗਲੇ 10-12 ਸਾਲ ਲਗਾਤਾਰ ਭਾਰਤੀ ਜਨਤਾ ਪਾਰਟੀ punjab ਦੇ ਵਿੱਚ ਉਚਾਈਆਂ ਹਾਸਲ ਕਰਦੀ ਰਹੀ। ਵੋਟ ਸ਼ੇਅਰ ਭਾਰਤੀ ਜਨਤਾ ਪਾਰਟੀ ਦਾ ਕਾਫੀ ਜ਼ਿਆਦਾ ਵਧਿਆ, ਨਾ ਕੇਵਲ ਲੋਕ ਸਭਾ ਦੇ ਵਿੱਚ ਬਲਕਿ ਗੱਠਜੋੜ ਦੇ ਵਿੱਚ, ਅਕਾਲੀ ਭਾਜਪਾ ਗੱਠਜੋੜ ਦੇ ਵਿੱਚ navjot Singh sidhu ਦੀ ਦੋਵੇਂ ਪਾਸੇ ਪੂਰੀ ਲੋਕਾਂ ਦੇ ਵਿੱਚ ਮੌਜੂਦਗੀ ਸੀ ਔਰ ਲੋਕਾਂ ਦੇ ਵਿੱਚ navjot Singh sidhu ਦਾ ਭਰੋਸਾ ਸੀ।
ਇਸੇ ਕਰਕੇ ਜਦੋਂ ਅਕਾਲੀ ਭਾਜਪਾ ਗੱਠਜੋੜ ਹੋਇਆ, ਨਾ ਕੇਵਲ ਭਾਰਤੀ ਜਨਤਾ ਪਾਰਟੀ ਦਾ ਵੋਟ ਸ਼ੇਅਰ ਵਧਿਆ, ਬਲਕਿ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਸ਼ੇਅਰ ਵੀ ਵਧਿਆ ਭਾਜਪਾ ਦੇ ਗੱਠਜੋੜ ਦੇ ਰੂਪ ਦੇ ਵਿੱਚ। ਮਤਲਬ ਕਿ ਅਕਾਲੀ ਭਾਜਪਾ ਗੱਠਜੋੜ, ਜਦੋਂ ਨਵੇਂ ਸਿਰੇ ਤੋਂ ਗੱਲਾਂ ਹੋ ਰਹੀਆਂ ਨੇ ਕਿ ਜੇ ਅਕਾਲੀ ਭਾਜਪਾ ਗੱਠਜੋੜ ਹੁੰਦਾ ਹੈ ਤੇ ਬਹੁਤ ਤਾਕਤ ਹੋ ਜਾਏਗੀ, ਇਸ ਵਾਰ ਅਗਰ ਅਕਾਲੀ ਭਾਜਪਾ ਗੱਠਜੋੜ ਹੁੰਦਾ ਹੈ ਤੇ navjot Singh sidhu ਦੀ ਗੈਰ ਮੌਜੂਦਗੀ ਦੇ ਵਿੱਚ ਗੱਲ ਉਹ ਨਹੀਂ ਬਣਨੀ ਜੋ ਪਹਿਲਾਂ ਸੀ। ਹਾਂ, ਹੁਣ ਨਵੀਂ ਤਰ੍ਹਾਂ ਦੇ ਫੈਕਟਰ ਨੇ। ਅਗਰ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਜਿਹੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ, ਅਗਰ ਉਹ ਵੋਟਾਂ ਦੇ ਰੂਪ 'ਚ ਤਬਦੀਲ ਹੁੰਦਾ ਹੈ, ਫਿਰ ਉਹ ਗੱਲ ਸਮਝ ਆਉਂਦੀ ਹੈ ਕਿ ਜਿਵੇਂ navjot Singh sidhu ਤੋਂ ਬਾਅਦ ਅਕਾਲੀ ਭਾਜਪਾ ਗੱਠਜੋੜ ਨੂੰ ਹੁਲਾਰਾ ਮਿਲਿਆ ਸੀ, ਸ਼ਾਇਦ ਇਸ ਵਾਰ ਵੀ ਮਿਲੇ। ਉਹ ਭਵਿੱਖ ਦੀ ਗੱਲ ਹੈ। ਪਰ ਜੇ ਮੈਂ ਲੰਘੇ ਹੋਏ ਵਕਤ ਦੀ ਗੱਲ ਕਰਾਂ ਤੇ navjot Singh sidhu ਦੇ ਦੌਰ ਦੇ ਪੂਰੇ ਅੰਕੜੇ ਇਸ ਵਾਰ ਮੈਂ ਸਾਂਝੇ ਕਰਦਾ ਤਾਂ ਕਿ ਇਹ ਸਮਝ ਆਵੇ ਕਿ navjot Singh sidhu ਦੀ punjab ਦੀ ਸਿਆਸਤ ਦੇ ਵਿੱਚ ਅਹਿਮੀਅਤ ਕੀ ਹੈ। 2004 ਤੋਂ, ਜਦੋਂ ਤੋਂ navjot Singh sidhu punjab ਦੀ ਸਿਆਸਤ 'ਚ ਕਦਮ ਰੱਖਦੇ ਨੇ, ਕੋਈ ਵੀ ਚੋਣ ਉਸ ਤੋਂ ਬਾਅਦ, ਭਾਵੇਂ ਪਾਰਲੀਮੈਂਟ ਦੀਆਂ ਭਾਵੇਂ ਵਿਧਾਨ ਸਭਾ ਦੀਆਂ, navjot Singh sidhu ਦੀ ਭੂਮਿਕਾ ਤੋਂ ਬਿਨਾਂ ਖਤਮ ਨਹੀਂ ਹੋਈਆਂ। 2022 ਦੀਆਂ ਚੋਣਾਂ ਦੇ ਵਿੱਚ, ਜਿਸ ਵਿੱਚ navjot Singh sidhu ਹਾਰੇ, ਬੜੀ ਦਿਲਚਸਪ ਗੱਲ ਹੈ, ਜਦੋਂ congress ਹਾਈ ਕਮਾਂਡ ਨੇ ਚਰਨਜੀਤ ਚੰਨੀ ਉਹਨਾਂ ਨੂੰ ਚਿਹਰਾ ਬਣਾਇਆ ਤੇ navjot Singh sidhu ਨੂੰ ਚਿਹਰਾ ਨਹੀਂ ਬਣਾਇਆ, ਔਰ ਜਿਸ ਤਰ੍ਹਾਂ ਨਾਲ navjot Singh sidhu ਦੇ ਖਿਲਾਫ ਸਾਰੀਆਂ ਵਿਰੋਧੀ ਧਿਰਾਂ ਇਕੱਠੀਆਂ ਹੋਈਆਂ, ਕੁਝ ਲੀਡਰਾਂ ਨੇ ਸਾਜ਼ਿਸ਼ਾਂ ਰਚੀਆਂ ਤੇ navjot Singh sidhu ਨੇ ਇੱਕ ਵਾਰ ਤਾਂ congress ਪਾਰਟੀ ਦੀ ਹਾਈ ਕਮਾਂਡ ਨੂੰ ਇਹ ਲਿਖ ਕੇ ਹੀ ਕਹਿ ਦਿੱਤਾ ਸੀ ਕਿ ਮੈਂ 2022 ਦੇ ਵਿੱਚ ਚੋਣ ਨਹੀਂ ਲੜਨੀ। ਸੋ ਨਵਜੋਤ, ਇਹ ਬਹੁਤ ਭਰੋਸੇਯੋਗ ਸੂਤਰਾਂ ਦੇ ਹਵਾਲੇ ਨਾਲ ਮੈਂ ਗੱਲ ਕਰ ਰਿਹਾ, navjot Singh sidhu ਨੇ 2022 ਦੀ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਸੀ congress ਪਾਰਟੀ ਦੇ ਵਿੱਚ, ਕਿਉਂਕਿ ਜਿਸ ਤਰ੍ਹਾਂ ਦਾ ਹਾਲ ਬਣਿਆ ਸੀ ਸਿਆਸਤ ਦਾ, ਮਿਲ ਜੁਲ ਕੇ ਸਾਰੇ ਲੋਕ navjot Singh sidhu ਨੂੰ ਹਰਾਉਣਾ ਚਾਹੁੰਦੇ ਸੀ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਸੀ, ਕਿਉਂਕਿ ਉਹ ਕਦੇ ਵੀ ਮਾੜੀ ਸਿਆਸਤ 'ਚ ਭਰੋਸਾ ਨਹੀਂ ਰੱਖਦੇ। ਪਰ congress ਦੀ ਹਾਈ ਕਮਾਂਡ ਨੇ ਉਹਨਾਂ ਨੂੰ ਚੋਣ ਲੜਨ ਲਈ ਕਿਹਾ, ਜਿਸ ਤੋਂ ਬਾਅਦ navjot Singh sidhu ਲੜੇ। ਔਰ ਭਾਵੇਂ navjot Singh sidhu 2022 'ਚ ਹਾਰੇ, ਪਰ ਪੂਰੀ ਚੋਣ 'ਚ 2022 'ਚ navjot Singh sidhu ਦੇ ਪ੍ਰਭਾਵ ਨੂੰ ਮੈਂ ਜ਼ਰੂਰ ਇੱਥੇ ਬਿਆਨ ਕਰੂੰਗਾ। ਪਰ ਮੈਂ ਸ਼ੁਰੂ ਕਰੂੰਗਾ 2004 ਤੋਂ ਔਰ 2024 'ਚ ਹੁਣ ਵੀ navjot Singh sidhu ਕਿਵੇਂ 2024 ਦੀਆਂ ਵੋਟਾਂ ਦੇ ਵਿੱਚ ਪ੍ਰਭਾਵ ਪਾਉਣਗੇ। navjot Singh sidhu ਦਾ ਫੈਕਟਰ ਅੱਜ ਵੀ 2024 ਦੀਆਂ ਵੋਟਾਂ ਦੇ ਵਿੱਚ ਬਹੁਤ ਵੱਡਾ ਹੈ, ਉਹਦੀ ਵੀ ਮੈਂ ਗੱਲ ਕਰੂੰਗਾ, ਪਰ ਸ਼ੁਰੂ 2004 ਤੋਂ ਕਰਦੇ ਹਾਂ। navjot Singh sidhu BJP ਚ ਆਉਂਦੇ ਨੇ, ਜਿੱਤ ਜਾਂਦੇ ਨੇ ਔਰ ਲਗਾਤਾਰ ਜਿਹੜੇ ਉੱਥੋਂ ਦੇ ਸਥਾਪਿਤ ਮੈਂਬਰ ਪਾਰਲੀਮੈਂਟ ਸੀ, 1999 ਦੇ ਵਿੱਚ ਵੀ ਜਿੱਤੇ ਸੀ, ਰਘੁਨੰਦਨ ਲਾਲ ਭਾਟੀਆ ਜੀ, ਉਹਨਾਂ ਨੂੰ ਹਰਾਇਆ। ਔਰ 2004 ਚ ਜਿੱਤਣ ਤੋਂ ਬਾਅਦ ਜਦੋਂ 2006 ਚ ਉਹਨਾਂ ਨੂੰ ਸਜ਼ਾ 18 ਸਾਲ ਦੇ ਕੇਸ ਤੋਂ ਬਾਅਦ ਉਹਨਾਂ ਨੂੰ ਸੁਣਾਈ ਜਾਂਦੀ ਹੈ, ਹਾਲਾਂਕਿ ਸਜ਼ਾ ਨਹੀਂ ਸੀ ਸੁਣਾਈ ਗਈ, ਜਦੋਂ ਉਹਨਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਉਸੇ ਵੇਲੇ ਉਹ ਪਾਰਲੀਮੈਂਟ 'ਚ ਜਾਂਦੇ ਨੇ ਤੇ ਸੋਮਨਾਥ ਚਟਰਜੀ ਨੂੰ ਉਹਨਾਂ ਨੇ ਅਸਤੀਫਾ ਦੇ ਦਿੱਤਾ ਔਰ ਸੋਮਨਾਥ ਚਟਰਜੀ ਨੇ ਉਸ ਵੇਲੇ ਉਹਨਾਂ ਦਾ ਅਸਤੀਫਾ ਮਨਜ਼ੂਰ ਕੀਤਾ। ਉਸ ਵੇਲੇ ਸਜ਼ਾ ਨਹੀਂ ਸੀ ਸੁਣਾਈ ਗਈ। ਉਸ ਤੋਂ ਬਾਅਦ ਉਹਨਾਂ ਨੇ ਆਪਣੇ ਆਪ ਨੂੰ ਸਰੈਂਡਰ ਕੀਤਾ, ਪਟਿਆਲਾ ਦੀ ਜੇਲ੍ਹ ਦੇ ਵਿੱਚ ਗਏ, ਫਿਰ ਤੁਰੰਤ ਉਹਨਾਂ ਦੀ ਜ਼ਮਾਨਤ ਵੀ ਹੋਈ। ਔਰ 2007 ਚ ਜਦੋਂ navjot Singh sidhu ਦੁਬਾਰਾ ਲੜੇ ਤੇ 2007 ਚ ਵਿਧਾਨ ਸਭਾ ਦੀਆਂ ਚੋਣਾਂ ਦਾ ਨਤੀਜਾ ਵੀ ਸੀ। ਨਾ ਕੇਵਲ navjot Singh sidhu ਜਿੱਤੇ ਬਾਈ ਇਲੈਕਸ਼ਨ, ਪਾਰਲੀਮੈਂਟ ਦੀ ਚੋਣ ਅੰਮ੍ਰਿਤਸਰ ਤੋਂ ਲਗਾਤਾਰ ਦੂਜੀ ਵਾਰ, ਭਾਰਤੀ ਜਨਤਾ ਪਾਰਟੀ ਵੀ 2007 ਦੇ ਵਿੱਚ 19 ਸੀਟਾਂ punjab 'ਚ ਜਿੱਤੀ। ਪਹਿਲੀ ਵਾਰ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਚੋਣ ਲੜਦੀ ਹੋਈ 3 ਦੇ ਅੰਕੜੇ ਨੂੰ ਪਾਰ ਕਰਕੇ 19 ਸੀਟਾਂ ਤੇ ਜਿੱਤਦੀ ਹੈ ਔਰ ਮਾਝੇ ਤੇ ਦੁਆਬੇ 'ਚ ਸਭ ਤੋਂ ਜ਼ਿਆਦਾ ਸੀਟਾਂ ਭਾਰਤੀ ਜਨਤਾ ਪਾਰਟੀ ਜਿੱਤੀ। 2007 ਤੋਂ ਬਾਅਦ ਆ ਗਈ ਗੱਲ 2012 ਦੀ। 2012 ਵੇਲੇ ਵੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਪੂਰੀ ਗਹਿਗੱਚ ਮੁਕਾਬਲੇ ਵਾਲੀ ਲੜਾਈ ਸੀ congress ਨਾਲ। congress ਦੁਬਾਰਾ ਸੱਤਾ 'ਚ ਆਉਣ ਦੀ ਤਿਆਰੀ ਸੀ। 2012 'ਚ ਸਾਨੂੰ ਪਤਾ ਹੈ captain amrinder Singh ਇੱਕ ਰਾਤ ਪਹਿਲਾਂ ਹੀ punjab ਦੇ ਗਵਰਨਰ ਨੂੰ ਮਿਲ ਆਏ ਸੀ। ਉਹਨਾਂ ਨੂੰ ਇੰਨਾ ਜ਼ਿਆਦਾ ਭਰੋਸਾ ਸੀ ਕਿ ਸਾਡੀ ਸਰਕਾਰ ਦੁਬਾਰਾ ਬਣੇਗੀ। ਲੇਕਿਨ 2012 ਦੇ ਵਿੱਚ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਸੱਤਾ 'ਚ ਲੈ ਕੇ ਆਉਂਦੇ ਨੇ navjot Singh sidhu ਔਰ 12 ਸੀਟਾਂ ਉਦੋਂ ਵੀ ਭਾਰਤੀ ਜਨਤਾ ਪਾਰਟੀ ਜਿੱਤਦੀ ਹੈ 2012 'ਚ। ਹਾਲਾਂਕਿ ਉਸ ਵੇਲੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਔਰ navjot Singh sidhu ਦੇ ਵਿੱਚ ਸਿਧਾਂਤਿਕ ਮਤਭੇਦ ਖੜੇ ਹੋਏ ਸੀ। navjot Singh sidhu ਔਰ ਅਕਾਲੀ ਦਲ ਦੇ ਵਿੱਚ ਕਿਤੇ ਨਾ ਕਿਤੇ ਵਿਚਾਰਾਂ ਦਾ ਵਖਰੇਵਾਂ ਨਜ਼ਰ ਆਉਣ ਲੱਗ ਗਿਆ ਸੀ, ਕਿਉਂਕਿ navjot Singh sidhu ਜਿਸ ਤਰ੍ਹਾਂ ਨਾਲ ਵੱਧ ਤੋਂ ਵੱਧ ਡਿਵੈਲਪਮੈਂਟ ਕਰਨਾ ਚਾਹੁੰਦੇ ਸੀ ਸ਼੍ਰੀ ਅੰਮ੍ਰਿਤਸਰ ਸਾਹਿਬ, ਉਸ ਪੱਧਰ ਤੇ ਉਹ ਸੰਤੁਸ਼ਟ ਨਹੀਂ ਸੀ ਅਕਾਲੀ BJP ਦੀ ਸਰਕਾਰ ਵੇਲੇ। ਔਰ ਉਸ ਤੋਂ ਬਾਅਦ 12 ਤੋਂ ਬਾਅਦ ਅਕਾਲੀ ਦਲ ਔਰ navjot Singh sidhu ਦੇ ਵਿਚਾਲੇ ਤਾਂ ਫਾਸਲੇ ਵਧੇ। ਅਕਾਲੀ ਦਲ ਬਹੁਤ ਤਕੜਾ ਸੀ ਔਰ ਉਹਨਾਂ ਨੇ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਨਵਿੰਸ ਕੀਤਾ ਕਿ ਤੁਸੀਂ ਅਰੁਣ ਜੇਤਲੀ ਨੂੰ ਮੈਦਾਨ ਦੇ ਵਿੱਚ ਉਤਾਰੋ, ਅਸੀਂ ਜਿਤਾ ਕੇ ਭੇਜਾਂਗੇ, ਸਿਰਫ ਜੇਤਲੀ ਸਾਹਿਬ ਕਾਗਜ਼ ਭਰਨ ਆਉਣ, ਸਰਟੀਫਿਕੇਟ ਭੇਜਣਾ ਸਾਡਾ ਕੰਮ ਹੈ। ਪਰ ਅਰੁਣ ਜੇਤਲੀ ਜਿੱਤੇ ਨਹੀਂ, ਕਿਉਂਕਿ ਸਭ ਨੂੰ ਪਤਾ ਹੈ congress ਨੇ captain amrinder ਸਿੰਘ ਲਿਆਂਦੇ ਤੇ navjot Singh sidhu silent ਰਹੇ। ਉਸ ਵੇਲੇ ਸਾਇਲੈਂਟ ਰਹੇ, ਪ੍ਰਚਾਰ ਦੇ ਵਿੱਚ ਵੀ ਨਜ਼ਰ ਨਹੀਂ ਆਏ। ਔਰ 2014 ਚ navjot Singh sidhu ਚੋਣ ਨਹੀਂ ਲੜੇ। ਹਾਲਾਂਕਿ 2007 ਤੋਂ ਬਾਅਦ ਜਦੋਂ 2009 ਦੀ ਪਾਰਲੀਮੈਂਟ ਦੀ ਚੋਣ ਆਈ, 2009 ਚ ਫਿਰ navjot Singh sidhu ਜਿੱਤੇ ਸੀ ਔਰ 2009 ਚ ਇਕਲੌਤੇ ਮੈਂਬਰ ਪਾਰਲੀਮੈਂਟ ਸੀ navjot Singh sidhu ਭਾਰਤੀ ਜਨਤਾ ਪਾਰਟੀ ਦੇ, ਕਿਉਂਕਿ ਬਹੁਤ ਜ਼ਿਆਦਾ ਐਂਟੀ ਇਨਕੰਬੈਂਸੀ ਸਾਨੂੰ ਪਤਾ ਉਦੋਂ ਗੁਰਦਾਸਪੁਰ ਹਲਕੇ 'ਚ ਵੀ ਆਈ। ਔਰ 2014 'ਚ ਜਦੋਂ ਅਰੁਣ ਜੇਤਲੀ ਹਾਰੇ ਤੇ ਇਹ ਸਾਫ਼ ਹੋ ਗਿਆ ਕਿ navjot Singh sidhu ਅਗਰ ਡਟ ਕੇ ਪ੍ਰਚਾਰ ਨਹੀਂ ਕਰਦੇ ਤੇ ਭਾਰਤੀ ਜਨਤਾ ਪਾਰਟੀ ਦਾ ਅੰਮ੍ਰਿਤਸਰ ਦੇ ਵਿੱਚ ਜਿੱਤਣਾ ਔਖਾ ਹੈ। ਉਸ ਤੋਂ ਬਾਅਦ ਵੀ ਅਸੀਂ ਵੇਖਿਆ, ਉਸ ਤੋਂ ਬਾਅਦ ਹਰਦੀਪ ਪੁਰੀ ਸਾਹਿਬ ਨੇ ਚੋਣ ਲੜੀ 2014 ਤੋਂ ਬਾਅਦ 2019 'ਚ ਹਰਦੀਪ ਪੁਰੀ ਵੀ ਹਾਰੇ, ਭਾਵੇਂ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਸੀ, ਉਹ ਜ਼ਿਆਦਾ ਸਰਗਰਮ ਵੀ ਨਹੀਂ ਰਹੇ। ਅੱਜ ਵੀ ਸਥਿਤੀਆਂ ਇਹ ਨੇ ਕਿ ਹਰਦੀਪ ਪੁਰੀ ਹੋਣਾ ਦੀ ਚੋਣ ਟਿਕਟ ਹੈ ਜਿਹੜੀ ਉਹ ਹਜੇ ਤੱਕ ਅਨਾਉਂਸ ਨਹੀਂ ਹੋਈ ਅੰਮ੍ਰਿਤਸਰ 'ਚ ਦੁਬਾਰਾ। ਉਮੀਦ ਬਹੁਤ ਘੱਟ ਹੈ ਕਿ ਉਹਨਾਂ ਨੂੰ ਦੁਬਾਰਾ ਉਮੀਦਵਾਰ ਬਣਾਇਆ ਜਾਏਗਾ। ਭਾਵ ਕਿ navjot Singh sidhu ਦਾ ਫੈਕਟਰ, ਪ੍ਰਭਾਵ ਸਿਆਸਤ 'ਚ। ਹੁਣ 2014 ਤੋਂ ਬਾਅਦ ਜਦੋਂ navjot Singh sidhu ਨੇ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੇ ਵਿੱਚ ਗੱਠਜੋੜ ਦੇ ਵਿੱਚ ਜਦੋਂ ਇਹ ਕਿਹਾ ਭਾਰਤੀ ਜਨਤਾ ਪਾਰਟੀ ਨੂੰ ਕਿ ਅਸੀਂ ਆਪਣੇ ਦਮ ਤੇ ਅੱਗੇ ਵਧੀਏ, ਜਦੋਂ BJP ਨੇ ਉਹਨਾਂ ਦੀ ਗੱਲ ਨਾਲ ਸਹਿਮਤੀ ਨਹੀਂ ਜਤਾਈ ਤੇ 2017 ਚ navjot Singh sidhu ਚਲੇ ਗਏ congress 'ਚ। ਔਰ ਜਦੋਂ navjot Singh sidhu congress 'ਚ ਗਏ ਉਦੋਂ ਵੀ ਇਹ ਗੱਲਾਂ ਹੋ ਰਹੀਆਂ ਸੀ ਕਿ navjot Singh sidhu ਜਿਸ ਪਾਸੇ ਚਲੇ ਜਾਣਗੇ ਉਧਰ ਸਰਕਾਰ ਬਣੇਗੀ, ਕਿਉਂਕਿ ਇਹ ਚਰਚਾਵਾਂ ਹੋਣ ਲੱਗੀਆਂ ਸੀ ਕਿ BJP ਦੀ ਹਾਈ ਕਮਾਂਡ navjot Singh sidhu ਦੀ ਗੱਲ ਸੁਣ ਨਹੀਂ ਰਹੀ। ਔਰ navjot Singh sidhu ਨੇ ਆਪਣੀ ਰਾਜ ਸਭਾ ਦੀ ਮੈਂਬਰੀ ਵੀ ਤਿਆਗਤੀ ਸੀ। ਉਹ ਕਹਿੰਦੇ ਮੈਨੂੰ punjab 'ਚ BJP ਦੇ ਕੁਝ ਲੀਡਰ ਔਰ ਅਕਾਲੀ ਦਲ ਦੇ ਲੀਡਰ ਚਾਹੁੰਦੇ ਨੇ ਮੈਂ punjab ਛੱਡਾਂ। ਉਹਨਾਂ ਨੇ ਰਾਜ ਸਭਾ ਦੀ ਮੈਂਬਰੀ ਛੱਡ ਦਿੱਤੀ ਸੀ। ਔਰ ਜਦੋਂ congress 'ਚ ਗਏ ਤੇ 77 ਸੀਟਾਂ congress ਜਿੱਤੀ ਸੀ। navjot Singh sidhu ਕਿਉਂਕਿ congress 'ਚ ਆ ਗਏ ਸੀ, ਬਹੁਤ ਵੱਡਾ ਵੋਟ ਸ਼ੇਅਰ ਜਿਹੜਾ congress ਦਾ 2017 'ਚ ਵਧਿਆ ਸੀ, 38% ਵੋਟ ਸ਼ੇਅਰ ਤੇ congress ਪਹੁੰਚੀ ਸੀ। ਔਰ BJP 2017 ਸਿਰਫ 5.4% ਦੇ ਵੋਟ ਸ਼ੇਅਰ ਤੇ ਰਹਿ ਗਈ ਸੀ। ਸੋ ਵੱਧ ਤੋਂ ਵੱਧ ਵੋਟ ਸ਼ੇਅਰ ਨਾਲੋਂ ਵੀ BJP ਲਗਭਗ ਅੱਧੇ ਤੇ ਆ ਗਈ ਸੀ punjab 'ਚ। ਸੋ ਅਕਾਲੀ ਦਲ ਨੂੰ ਵੀ, ਅਕਾਲੀ ਦਲ 25% ਤੇ ਆ ਗਿਆ ਸੀ, ਜਿਹੜਾ ਵੱਧ ਤੋਂ ਵੱਧ 34% ਵੀ ਵਿਧਾਨ ਸਭਾ ਦੀਆਂ ਚੋਣਾਂ 'ਚ ਚਲਿਆ ਜਾਂਦਾ ਸੀ, 34% ਤੇ ਆ ਗਿਆ ਸੀ ਸ਼੍ਰੋਮਣੀ ਅਕਾਲੀ ਦਲ 12 'ਚ ਤੇ 17 'ਚ 25% ਤੇ ਆ ਗਿਆ ਸੀ ਜਦੋਂ navjot Singh sidhu congress 'ਚ ਚਲੇ ਗਏ। ਸੋ congress 'ਚ ਆਉਣ ਤੋਂ ਬਾਅਦ ਜਦੋਂ ਦਾਅਵੇਦਾਰ ਮੰਨੇ ਜਾਂਦੇ ਸੀ navjot Singh sidhu deputy chief minister ਦੇ, ਨਹੀਂ ਬਣਾਏ ਗਏ। captain amrinder ਬਾਰੇ ਕਿਹਾ ਜਾਂਦਾ ਕਿ ਉਹਨਾਂ ਨੇ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਹਾਈ ਕਮਾਂਡ ਦੀਆਂ navjot Singh sidhu ਨੂੰ ਡਿਪਟੀ ਚੀਫ ਮਿਨਿਸਟਰ ਨਹੀਂ ਬਣਾਇਆ। ਔਰ ਚੋਣਾਂ ਦੇ ਨੇੜੇ ਆ ਕੇ ਦੇਖੋ ਪ੍ਰਭਾਵ navjot Singh sidhu ਦਾ, ਜਦੋਂ ਪ੍ਰਸ਼ਾਂਤ ਕਿਸ਼ੋਰ ਨੂੰ ਨਿਯੁਕਤ ਕੀਤਾ ਸੀ ਐਡਵਾਈਜ਼ਰ navjot Singh sidhu ਨੇ, ਪਰ captain amrinder Singh ਨੇ, ਤੇ ਲਗਾਤਾਰ ਉਹ navjot Singh sidhu ਨੂੰ ਮਿਲਦੇ ਰਹੇ। ਔਰ ਫਿਰ captain amrinder ਚਾਹ ਦਾ ਸੱਦਾ ਦਿੰਦੇ ਨੇ navjot Singh sidhu ਨੂੰ, ਔਰ ਫਿਰ ਗੱਲਾਂ ਚੱਲੀਆਂ, navjot Singh sidhu ਆਪ ਦੱਸਦੇ ਨੇ ਉਹ ਤਾਂ ਮੀਡੀਆ 'ਚ ਕਿ ਫਿਰ ਮੈਨੂੰ ਡਿਪਟੀ ਚੀਫ ਮਿਨਿਸਟਰ ਬਣਾਉਣਾ ਚਾਹੁੰਦੇ ਸੀ captain amrinder, ਕਿਉਂਕਿ 22 ਦੀਆਂ ਚੋਣਾਂ ਨੇੜੇ ਸੀ।
ਸੋ ਖੈਰ, ਉਸ ਤੋਂ ਬਾਅਦ ਜਦੋਂ navjot Singh sidhu ਨੂੰ 22 ਚ ਚਿਹਰਾ ਹੀ ਨਹੀਂ ਬਣਾਇਆ, ਜਿਹੜੇ ਮਜ਼ਬੂਤ ਦਾਅਵੇਦਾਰ ਸੀ 2022 ਚ ਮੁੱਖ ਮੰਤਰੀ ਦੇ ਤੌਰ ਤੇ, ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ, congress ਨੇ ਚਰਨਜੀਤ ਚੰਨੀ ਤੇ ਦਾਅ ਖੇਡਿਆ, ਕਿਉਂਕਿ ਬਹੁਤ ਸਾਰੇ congress ਦੇ ਲੀਡਰ ਅਚਾਨਕ ਹੀ navjot Singh sidhu ਦੀ ਬਜਾਏ ਚਰਨਜੀਤ ਚੰਨੀ ਦੇ ਪਾਲੇ 'ਚ ਚਲੇ ਗਏ। ਚਰਨਜੀਤ ਚੰਨੀ ਨਵੇਂ ਸੀ, ਪਹਿਲੀ ਵਾਰ ਮੁੱਖ ਮੰਤਰੀ ਬਣੇ ਸੀ, 4-5 ਮਹੀਨਿਆਂ ਦਾ ਸਮਾਂ ਸੀ, ਬਹੁਤਾ ਜ਼ਿਆਦਾ ਕੁਝ ਕਰਨ ਦਾ ਉਹਨਾਂ ਕੋਲੇ ਵਕਤ ਨਹੀਂ ਸੀ। ਪਰ navjot Singh sidhu ਇੱਕ ਸਥਾਪਿਤ ਚਿਹਰਾ ਬਣ ਚੁੱਕੇ ਸੀ captain amrinder ਦੇ ਖਿਲਾਫ ਲੜਾਈ ਲੜ ਕੇ ਵੀ। ਜਦੋਂ navjot Singh sidhu ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਬਣਾਇਆ ਤੇ ਚੋਣਾਂ ਤੋਂ ਠੀਕ ਪਹਿਲਾਂ navjot Singh sidhu ਨੇ ਚਿਹਰੇ ਦੇ ਐਲਾਨ ਤੋਂ ਵੀ ਪਹਿਲਾਂ ਜੋ ਪਤਾ ਲੱਗਿਆ, ਉਹਨਾਂ ਨੇ ਕਹਿ ਦਿੱਤਾ ਸੀ ਕਿ ਮੈਂ ਇਹ ਚੋਣ ਨਹੀਂ ਲੜਨਾ ਚਾਹੁੰਦਾ। congress ਦੀ ਹਾਈ ਕਮਾਂਡ ਨੇ ਕਿਹਾ ਨਹੀਂ, ਤੁਸੀਂ ਲੜੋ, ਕਿਉਂਕਿ ਕਈ ਲੋਕ navjot Singh sidhu ਦੇ ਖਿਲਾਫ ਸਾਜ਼ਿਸ਼ਾਂ ਰਚ ਰਹੇ ਸੀ, ਪਾਰਟੀ ਦੇ ਲੋਕ ਵੀ ਕਈ ਸਾਜ਼ਿਸ਼ਾਂ ਰਚ ਰਹੇ ਸੀ ਔਰ navjot Singh sidhu ਵੀ ਇਹ ਚੋਣ ਹਾਰੇ। ਪਰ ਕਿਉਂਕਿ navjot Singh sidhu ਚਿਹਰਾ ਨਹੀਂ ਬਣਾਏ ਗਏ ਔਰ ਚੋਣ ਪ੍ਰਚਾਰ navjot Singh sidhu, ਭਾਵੇਂ navjot Singh sidhu ਨੂੰ ਚੋਣ ਪ੍ਰਚਾਰ ਦੀ ਟੀਮ 'ਚ ਰੱਖਿਆ ਗਿਆ, ਪਰ navjot Singh sidhu ਕਿਉਂਕਿ ਮੁੱਖ ਮੰਤਰੀ ਦਾ ਚਿਹਰਾ ਨਹੀਂ ਸੀ ਔਰ captain amrinder ਸਿੰਘ ਦਾ ਰਾਜ congress ਦੇ ਵਿੱਚ ਮਾਫੀਆ ਰਾਜ ਦੇ ਤੌਰ ਤੇ ਪ੍ਰਚਾਰਿਤ ਹੁੰਦਾ ਰਿਹਾ ਕਿ captain amrinder ਵੀ ਮਾਫੀਆ ਨੂੰ ਕੰਟਰੋਲ ਨਹੀਂ ਕਰ ਸਕੇ, captain amrinder ਵਾਅਦੇ ਪੂਰੇ ਨਹੀਂ ਕਰ ਸਕੇ, ਨਾ ਘਰ ਘਰ ਨੌਕਰੀ, ਨਾ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫ। ਸੋ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ navjot Singh sidhu ਦੌੜ 'ਚ ਹੀ ਨਹੀਂ ਸੀ, 2004 ਤੋਂ ਬਾਅਦ ਪਹਿਲੀ ਵਾਰੀ ਹੋਇਆ ਜਦੋਂ navjot Singh sidhu 2022 'ਚ ਦੌੜ 'ਚ ਨਹੀਂ ਸੀ। ਉਹਨਾਂ ਨੇ ਜੇ ਬਣਨਾ ਸੀ ਤਾਂ ਸਿਰਫ MLA ਜਾਂ ਮੰਤਰੀ, ਕਿਉਂਕਿ ਉਹਨਾਂ ਨੂੰ ਨਾ ਡਿਪਟੀ ਮੁੱਖ ਮੰਤਰੀ ਬਣਾਇਆ ਜਾਣਾ ਸੀ ਨਾ ਮੁੱਖ ਮੰਤਰੀ, ਕਿਉਂਕਿ ਉਹ ਪਹਿਲਾਂ ਹੀ ਅਨਾਉਂਸ ਕਰਤਾ ਸੀ congress ਨੇ। ਅਜਿਹੇ ਹਾਲਾਤਾਂ ਦੇ ਵਿੱਚ ਇੱਕ ਵਾਰ ਫੇਰ punjab ਦੇ ਲੋਕਾਂ ਨੇ aam aadmi party ਨੂੰ ਚੁਣਿਆ, ਕਿਉਂਕਿ congress ਐਂਟੀ ਇਨਕੰਬੈਂਸੀ ਕਰਕੇ ਸੀ। navjot sidhu ਨਾ BJP 'ਚ ਸੀ ਨਾ ਅਕਾਲੀ ਦਲ 'ਚ ਸੀ। navjot Singh sidhu ਚਿਹਰਾ ਨਹੀਂ ਬਣਾਏ ਗਏ ਤੇ ਵੋਟ ਸ਼ੇਅਰ 43 ਦਸ਼ਮਲਵ 42 ਦਸ਼ਮਲਵ ਕੁਝ ਪਰਸੈਂਟ, ਲਗਭਗ 43% aam aadmi ਪਾਰਟੀ ਨੂੰ ਜਾਂਦਾ ਹੈ। ਉਹ aam aadmi ਪਾਰਟੀ 92% ਸੀਟਾਂ ਜਿੱਤਦੀ ਹੈ। ਸੋ ਇਸ ਰੂਪ 'ਚ navjot Singh sidhu ਦਾ punjab ਦੀ ਸਿਆਸਤ 'ਚ ਪ੍ਰਭਾਵ ਦਿਖਦਾ ਹੈ। ਔਰ ਇੱਕ ਵਾਰ ਹੁਣ ਫੇਰ ਜਦੋਂ punjab ਦੀ ਸਿਆਸਤ ਇੱਕ ਵਾਰ ਫੇਰ ਮੋੜੇ ਕੱਟ ਰਹੀ ਹੈ, 2024 ਤੋਂ ਪਹਿਲਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਇੱਕ ਵਾਰੀ ਫੇਰ navjot Singh sidhu ਦੇ ਪ੍ਰਭਾਵ ਨੂੰ ਮਹਿਸੂਸ ਕੀਤਾ ਜਾ ਰਿਹਾ ਹੈ। ਜਦੋਂ congress ਦੇ ਬਹੁਤ ਸਾਰੇ ਲੀਡਰ navjot Singh sidhu ਦੇ ਖਿਲਾਫ ਹੋਏ ਨੇ, navjot Singh sidhu ਇੱਕ ਪਾਸੇ ਲਗਾਤਾਰ ਰੈਲੀਆਂ ਕਰ ਰਹੇ ਸੀ ਔਰ ਵੱਡੀ ਭੀੜ navjot Singh sidhu ਦੀਆਂ ਰੈਲੀਆਂ 'ਚ ਆ ਰਹੀ ਸੀ, ਕਿਉਂਕਿ ਲੋਕ ਅੱਜ ਵੀ navjot Singh sidhu ਦੇ ਏਜੰਡੇ ਨੂੰ ਪਸੰਦ ਕਰਦੇ ਨੇ, ਇਮਾਨਦਾਰੀ ਦੇ ਸਿਆਸਤ ਦੇ ਏਜੰਡੇ ਨੂੰ ਪਸੰਦ ਕਰਦੇ ਨੇ। ਪਰ ਕਿਉਂਕਿ ਇਸ ਵਾਰ ਵੀ navjot Singh sidhu ਨੂੰ congress ਦੇ ਵਿੱਚ ਉਸ ਤਰ੍ਹਾਂ ਦੇ ਚਿਹਰੇ ਦੇ ਰੂਪ ਦੇ ਵਿੱਚ ਅੱਗੇ ਨਹੀਂ ਕੀਤਾ ਗਿਆ ਜਿੱਥੇ punjab ਦੇ ਲੋਕ navjot Singh sidhu ਦੇ ਏਜੰਡੇ ਨਾਲ ਅੱਗੇ ਵਧਣ। ਤੇ ਅੱਜ navjot Singh sidhu ਦਾ ਪ੍ਰਭਾਵ 2024 ਦੀਆਂ ਚੋਣਾਂ 'ਚ ਇਹ ਹੈ, ਅਗਰ navjot Singh sidhu congress ਲਈ ਪ੍ਰਚਾਰ ਨਹੀਂ ਕਰਦੇ ਤੇ congress ਦੀ ਸਥਿਤੀ punjab 'ਚ ਬਹੁਤ ਔਖੀ ਲੱਗਦੀ ਹੈ। ਜੋ ਵੱਖ-ਵੱਖ ਸਰਵੇਖਣ ਤੇ ਅਨੁਮਾਨਿਤ ਸਰਵੇਖਣ, ਜੋ ਅਨੁਮਾਨ ਨੇ ਸਿਆਣੇ ਬੰਦਿਆਂ ਦੇ, ਉਹ congress ਨੂੰ ਦੌੜ 'ਚੋਂ ਬਾਹਰ ਮੰਨਦੇ ਨੇ। ਔਰ ਜਿਸ ਤਰ੍ਹਾਂ ਨਾਲ ਹੁਣ ਫਿਰ ਸਥਿਤੀਆਂ ਬਦਲੀਆਂ ਨੇ, ਵਿਧਾਨ ਸਭਾ ਦੇ ਸੈਸ਼ਨ ਤੋਂ ਬਾਅਦ, kisan ਅੰਦੋਲਨ ਤੋਂ ਬਾਅਦ ਇੱਕ ਵਾਰ ਫਿਰ punjab ਦੇ ਵਿੱਚ ਪੋਲੀਟੀਕਲ ਵੈਕਿਊਮ ਦਾ ਮਾਹੌਲ ਬਣਦਾ ਨਜ਼ਰ ਆ ਰਿਹਾ ਹੈ। Kisan ਅੰਦੋਲਨ ਔਰ ਵਿਧਾਨ ਸਭਾ ਸੈਸ਼ਨ ਤੋਂ ਪਹਿਲਾਂ aam aadmi party 13-0 ਵਾਲੇ ਪਾਸੇ ਬੜੀ ਤੇਜ਼ੀ ਨਾਲ ਅੱਗੇ ਵਧ ਰਹੀ ਸੀ, ਲੇਕਿਨ ਪਿਛਲੇ 10-12 ਦਿਨਾਂ ਨੇ 13-14 ਫਰਵਰੀ ਤੋਂ ਬਾਅਦ kisan Shubhkaran ਦੇ ਮਰਡਰ ਤੋਂ ਬਾਅਦ ਇੱਕ ਵਾਰ ਫਿਰ punjab 'ਚ ਪੋਲੀਟੀਕਲ ਹਾਲਾਤਾਂ ਨੇ ਮੋੜਾ ਕੱਟਿਆ। ਜਿਸ ਤਰ੍ਹਾਂ ਦਾ ਪੋਲੀਟੀਕਲ ਵੈਕਿਊਮ 22 ਦੀਆਂ ਚੋਣਾਂ ਤੋਂ ਪਹਿਲਾਂ ਬਣਿਆ ਸੀ kisan ਅੰਦੋਲਨ ਦੇ ਸਮੇਂ, ਲਗਭਗ ਉਸੇ ਤਰ੍ਹਾਂ ਦੀ ਸਥਿਤੀ ਇੱਕ ਵਾਰ ਫੇਰ ਬਣਦੀ ਜਾ ਰਹੀ ਹੈ। ਹਾਲਾਂਕਿ aam aadmi ਪਾਰਟੀ ਸੱਤਾਧਾਰੀ ਧਿਰ ਹੋਣ ਕਰਕੇ ਕੁਝ ਉੱਪਰ ਨਜ਼ਰ ਆ ਰਹੀ ਹੈ, ਪਰ ਸ਼੍ਰੀ ਰਾਮ ਮੰਦਿਰ ਦੇ ਨਿਰਮਾਣ ਦਾ ਵਾਅਦਾ ਪੂਰਾ ਕਰਕੇ ਭਾਰਤੀ ਜਨਤਾ ਪਾਰਟੀ ਵੀ ਸ਼ਹਿਰਾਂ ਦੇ ਵਿੱਚ ਉਭਾਰ ਲੈਂਦੀ ਨਜ਼ਰ ਆ ਰਹੀ ਹੈ। ਪਰ ਅਗਰ ਅਕਾਲੀ ਭਾਜਪਾ ਗੱਠਜੋੜ ਹੁੰਦਾ, ਫਿਰ ਸਮੀਕਰਨ ਕੀ ਬਣਦੇ ਨੇ, ਇਹਦੇ ਤੇ ਨਜ਼ਰ ਰਹੂਗੀ। ਪਰ ਕਿਉਂਕਿ navjot Singh sidhu ਨੂੰ ਅਗਰ congress ਨੇ ਬਹੁਤ ਚੰਗੇ ਤਰੀਕੇ ਨਾਲ ਨਾ ਪੋਲੀਟੀਕਲ ਤੌਰ ਦੇ ਉੱਤੇ ਸਰਗਰਮ ਕੀਤਾ, ਜਾਂ ਇਹ ਕਹਿ ਲਓ ਕਿ ਅਗਰ navjot Singh sidhu ਦੇ ਏਜੰਡੇ ਤੇ congress ਅੱਗੇ ਨਾ ਵਧੀ ਤੇ punjab 'ਚ congress ਔਖਾ ਹੈ। ਹੁਣ ਮੈਂ ਇਸ ਸ਼ੋਅ ਨੂੰ ਇਸ ਰੂਪ ਦੇ ਵਿੱਚ ਖਬਰ ਖਤਮ ਕਰੂੰਗਾ ਕਿ 2024 ਦੀਆਂ ਚੋਣਾਂ ਦੇ ਵਿੱਚ ਵੀ navjot Singh sidhu ਦਾ ਬਹੁਤ ਵੱਡਾ ਪ੍ਰਭਾਵ ਰਹਿਣ ਵਾਲਾ ਹੈ। ਅਗਰ sidhu ਸ਼ਾਂਤ ਰਹਿੰਦੇ ਨੇ ਤੇ ਬਹੁਤ ਹੈਰਾਨੀਜਨਕ ਨਤੀਜੇ congress ਲਈ ਵੀ ਆ ਸਕਦੇ ਨੇ, ਔਰ ਅਗਰ navjot Singh sidhu ਸਰਗਰਮ ਰਹਿੰਦੇ ਨੇ ਤੇ ਫਿਰ punjab ਦੇ ਵਿੱਚ ਤਿਕੋਣੀ ਟੱਕਰ ਵਾਲੇ ਪਾਸੇ ਦੀ ਗੱਲ ਤੁਰ ਸਕਦੀ ਹੈ, ਅਗਰ ਅਕਾਲੀ BJP ਗੱਠਜੋੜ ਹੁੰਦਾ ਹੈ। ਅਗਰ ਅਕਾਲੀ BJP ਗੱਠਜੋੜ ਨਹੀਂ ਹੁੰਦਾ ਤੇ ਫਿਰ aam aadmi ਪਾਰਟੀ 13-0 ਦਾ ਜਿਹੜਾ ਉਹਨਾਂ ਦਾ ਟਾਰਗੇਟ ਹੈ ਉਹਦੇ ਤੇ ਸੌਖੀ ਅੱਗੇ ਵੱਧ ਸਕਦੀ ਹੈ। ਪਰ ਸਥਿਤੀਆਂ ਕੁਝ ਕੁ ਦਿਨਾਂ 'ਚ ਬਦਲ ਜਾਂਦੀਆਂ ਨੇ, ਜਿਵੇਂ 10-12 ਦਿਨਾਂ 'ਚ ਬਦਲੀਆਂ। ਬਾਕੀ ਵੇਖਦੇ ਹਾਂ ਆਉਂਦੇ ਦਿਨਾਂ ਦੇ ਵਿੱਚ ਚੋਣ ਜ਼ਾਬਤੇ ਦੇ ਨੇੜੇ ਆ ਕੇ ਸਥਿਤੀਆਂ ਕਿਸ ਰੂਪ 'ਚ ਅੱਗੇ ਵਧਦੀਆਂ ਨੇ। ਸੋ ਫਿਲਹਾਲ 2024 ਦੀਆਂ ਚੋਣਾਂ ਤੋਂ ਪਹਿਲਾਂ ਇਸ ਖਾਸ ਐਪੀਸੋਡ ਦੇ ਵਿੱਚ ਇੰਨਾ ਹੀ। ਨਵੀਂ ਵੀਡੀਓ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਬਹੁਤ ਧੰਨਵਾਦ।